DainikSavera TV ਦੇਖ ਰਹੇ ਹੋ ਤੁਸੀਂ, ਤਾਂ ਖਬਰ Prem Singh Chandumajra ਦੇ ਨਾਲ ਜੁੜੀ ਹੋਈ ਸਾਹਮਣੇ ਆ ਰਹੀ ਹੈ। ਦਰਅਸਲ Prem Singh Chandumajra ਦੇ ਵੱਲੋਂ ਇੱਕ ਵੱਡਾ ਬਿਆਨ ਦੇ ਦਿੱਤਾ ਗਿਆ ਹੈ। ਸ਼੍ਰੋਮਣੀ ਅਕਾਲੀ ਦਲ ਦੇ ਏਕੇ ਨੂੰ ਲੈ ਕੇ Prem Singh Chandumajra ਨੇ ਵੱਡਾ ਬਿਆਨ ਦਿੱਤਾ ਹੈ ਕਿ ਜੇਕਰ ਉਹ ਨੰਗੇ ਪੈਰੀ ਆਉਣਗੇ ਤਾਂ ਅਸੀਂ ਜੱਫੀ ਪਾਵਾਂਗੇ। ਇਸ ਦੇ ਨਾਲ ਹੀ ਇਹ ਵੀ ਜ਼ਿਕਰ Prem Singh Chandumajra ਨੇ ਕੀਤਾ ਹੈ ਕਿ ਅਜੇ ਤਾਂ ਹਵਾ ਹਵਾਈ ਹੀ ਗੱਲਾਂ ਨੇ। ਤਾਂ ਦੱਸ ਦਈਏ ਕਿ ਵਿਕਰਮ ਸਿੰਘ ਮਜੀਠੀਆ ਦੇ ਵੱਲੋਂ ਇਹ ਬਿਆਨ ਦਿੱਤਾ ਗਿਆ ਸੀ ਕਿ ਉਹ ਨੰਗੇ ਪੈਰੀ ਉਹਨਾਂ ਆਗੂਆਂ ਨੂੰ ਮਨਾਉਣ ਦੇ ਲਈ ਜਾਣਗੇ ਜਿਹੜੇ ਨਾਰਾਜ਼ ਚੱਲ ਰਹੇ ਨੇ, ਜਿਸ ਤੋਂ ਬਾਅਦ ਹੁਣ Prem Singh Chandumajra ਨੇ ਇਹ ਜਵਾਬ ਦਿੱਤਾ ਹੈ ਵਿਕਰਮ ਸਿੰਘ ਮਜੀਠੀਆ ਨੂੰ ਕਿ ਜੇਕਰ ਉਹ ਨੰਗੇ ਪੈਰੀ ਆਉਣਗੇ ਤਾਂ ਅਸੀਂ ਵੀ ਜੱਫੀ ਪਾਵਾਂਗੇ। ਤਾਂ ਵੱਡਾ ਬਿਆਨ ਹੈ Prem Singh Chandumajra ਦਾ ਸ਼੍ਰੋਮਣੀ ਅਕਾਲੀ ਦਲ ਦੇ ਏਕੇ ਨੂੰ ਲੈ ਕੇ। ਕੀ ਕੁਝ ਕਹਿ ਰਹੇ ਨੇ, ਉਹ ਵੀ ਤੁਹਾਨੂੰ ਸੁਣਾਉਂਦੇ ਹਾਂ।
ਅੱਜ ਬੜਾ ਅਫਸੋਸ ਆ ਕਿ ਦੇਸ਼ ਪ੍ਰਤਾਪ ਸਿੰਘ ਕੈਰੋਂ ਜੋ ਸਾਬਕਾ ਵਜ਼ੀਰ ਨੇ, ਉਹਨਾਂ ਦੇ ਸਤਿਕਾਰਯੋਗ ਮਾਤਾ ਜੀ ਚੜ੍ਹਾਈ ਕਰ ਗਏ। ਉਹਨਾਂ ਨੂੰ ਸਤਿਕਾਰ ਦੇਣ ਲਈ ਅਸੀਂ ਸਾਰੇ ਗੁਰਦੁਆਰਾ ਅੰਬ ਸਾਹਿਬ ਆਏ ਹਾਂ। ਔਰ ਕੈਰੋਂ ਪਰਿਵਾਰ ਦਾ ਪੰਜਾਬ ਦੀ ਰਾਜਨੀਤੀ ਵਿੱਚ, ਦੇਸ਼ ਦੀ ਰਾਜਨੀਤੀ ਵਿੱਚ ਬੜਾ ਅਹਿਮ ਰੋਲ ਆ। ਸਵਰਗੀ ਸਾਹਿਬ ਪ੍ਰਤਾਪ ਸਿੰਘ ਕੈਰੋਂ ਜੋ ਦੇਸ਼ ਪ੍ਰਤਾਪ ਸਿੰਘ ਜੀ ਦੇ ਦਾਦਾ ਜੀ ਸੀ, ਪੰਜਾਬ ਦੇ ਮੁੱਖ ਮੰਤਰੀ ਰਹੇ ਔਰ ਪੰਜਾਬ ਨੂੰ ਇੱਕ ਨਵੀਂ ਸੇਧ ਦੇ ਕੇ ਗਏ। ਪੰਜਾਬ ਜਿਹੜਾ ਅੱਜ ਭਾਵੇਂ ਕਈ ਹਿੱਸਿਆਂ 'ਚ ਵੰਡਿਆ ਗਿਆ ਉਸ ਸਮੇਂ ਦੇ ਪੰਜਾਬ ਨਾਲੋਂ, ਪਰ ਪੰਜਾਬ ਦੇ ਵਿੱਚ ਜੋ ਵਿਕਾਸ ਦਾ ਦੌਰ ਸ਼ੁਰੂ ਹੋਇਆ ਉਹਨਾਂ ਦੇ ਸਮੇਂ, ਉਹ ਅੱਜ ਵੀ ਯਾਦ ਆ। ਤੇ ਸਾਡੇ ਪ੍ਰਤਾਪ ਸਿੰਘ ਕੈਰੋਂ ਹੋਰਾਂ ਨੇ, ਉਹ ਤੋਂ ਪਹਿਲਾਂ ਇਹਨਾਂ ਦੇ ਸਤਿਕਾਰਯੋਗ ਪਿਤਾ ਸਵਰਗੀ ਸਰਦਾਰ ਸੁਰਿੰਦਰ ਸਿੰਘ ਹੋਰਾਂ ਨੇ ਉਸ ਵਿਰਾਸਤ ਨੂੰ ਕਾਇਮ ਰੱਖਿਆ। ਔਰ ਅੱਜ ਉਹਨਾਂ ਦੇ ਸਤਿਕਾਰਯੋਗ ਮਾਤਾ ਜੀ ਨਹੀਂ ਰਹੇ, ਪਰ ਸਾਡੇ ਮਨਾਂ ਵਿੱਚ ਉਹਨਾਂ ਦੇ ਬੜਾ ਸਤਿਕਾਰ ਆ।
ਮਜੀਠੀਆ ਸਾਹਿਬ ਦੀ ਅਪੀਲ ਸੀ ਜੀ, ਕਿਵੇਂ ਦੇਖਦੇ ਹੋ ਉਹਨਾਂ ਨੂੰ? ਉਹਨਾਂ ਨੇ ਕਿਹਾ ਮੈਂ ਨੰਗੇ ਪੈਰੀ ਚੱਲ ਕੇ ਜਾਵਾਂਗਾ, ਮੀਟਿੰਗ ਕਰਾਂਗਾ, ਗੱਲ ਆਪਾਂ ਇੱਕ ਹੋਣ ਦੀ ਗੱਲ ਕਹੀ।
ਉਹ ਨੰਗੇ ਪੈਰ ਆਉਣਗੇ, ਅਸੀਂ ਜੱਫੀ ਪਾਵਾਂਗੇ, ਕਿਉਂਕਿ ਏਕਤਾ ਦੇ ਤਾਂ ਸਾਰੇ ਹਾਮੀ ਆ। ਏਕਤਾ ਤਾਂ ਚੰਗੀ ਓ ਆ, ਜਿਵੇਂ ਏਕਤਾ ਦਾ ਤਾਂ ਕੋਈ ਵਿਰੋਧ ਨਹੀਂ ਕਰ ਸਕਦਾ। ਜਿਹੜਾ ਏਕਤਾ ਦਾ ਵਿਰੋਧ ਕਰਦਾ ਹੁਣ ਤਾਂ ਲੋਕ ਪੰਜਾਬੀ 'ਚ ਕਹਿੰਦੇ ਨੇ, ਦੋ ਸਿਰ ਜੁੜਦਿਆਂ ਦੇ ਕੋਈ ਚੰਦਰਾ ਮਾਰਦਾ ਭੰਨ।
ਮੀਟਿੰਗ ਕਰੋਗੇ, ਬੈਠੋਗੇ ਉਹਨਾਂ ਨਾਲ?
ਮਤਲਬ ਫਿਰ ਤੁਹਾਡੇ ਵੱਲੋਂ ਵੀ ਇੱਕ ਕਦਮ ਚੱਕਿਆ ਜਾਊਗਾ, ਅੱਗੇ ਵਧੋਗੇ ਜੇ ਉਹ ਇੱਕ ਕਦਮ ਪੁੱਟਦੇ ਆ ਤਾਂ?
ਦੇਖੋ, ਜਿੱਥੇ ਤੱਕ ਤਾਂ ਅਜੇ ਤਾਂ ਹਵਾ 'ਚ ਹੀ ਤੀਰ ਨੇ, ਅਜੇ ਤਾਂ ਕੋਈ ਉਸ ਕਿਸਮ ਦੀ ਮੈਂ ਸਮਝਦਾ ਫਾਰਮਲ ਤੌਰ 'ਤੇ ਨਾ ਉਹਨਾਂ ਦੀ ਨਾ ਸਾਡੀ ਆਪਸ ਵਿੱਚ ਕੋਈ ਗੱਲਬਾਤ ਨਹੀਂ ਹੋਈ। ਪਰ ਪੰਜਾਬ ਦੀ ਤਰੱਕੀ ਲਈ, ਪੰਜਾਬ ਦੇ ਵਿਕਾਸ ਲਈ ਜਾਂ ਖਿਲਰੀ ਹੋਈ ਅਕਾਲੀ ਸ਼ਕਤੀ ਦੀ ਜ਼ਰੂਰਤ ਲੋਕ ਮਹਿਸੂਸ ਕਰਦੇ ਨੇ। ਤੇ ਜਿਹੜਾ 2 ਦਸੰਬਰ 2024 ਦਾ ਹੁਕਮਨਾਮਾ, ਉਹ ਇਸ ਭਾਵਨਾ ਵਿੱਚੋਂ ਹੀ ਸੀ, ਇਸ ਸੋਚ ਵਿੱਚੋਂ ਹੀ ਸੀ। ਔਰ ਮੈਂ ਸਮਝਦਾ ਕਿ ਉਹਦੇ 'ਤੇ ਜੇ ਵਿਵਾਦ ਕਿੰਤੂ ਕਿਤੇ ਹੋਏ ਤਾਂ ਉਹਨਾਂ ਨੂੰ ਸੌਰਟ ਆਊਟ ਕਰਕੇ ਮਤਲਬ ਹੱਲ ਲੱਭੇ ਜਾ ਸਕਦੇ ਆ ਆਪਸੀ ਸਹਿਮਤੀ ਰਾਹੀਂ। ਪਰ ਕੁੱਲ ਮਿਲਾ ਕੇ ਜੇ ਪੰਜਾਬ ਨੂੰ ਬਚਾਉਣਾ, ਪੰਜਾਬ ਦੀ ਬਰਬਾਦੀ, ਤਬਾਹੀ ਜਾਂ ਲੁੱਟ ਜਿਹੜੀ ਦਿੱਲੀ ਵਾਲੇ ਕਰਨ ਲੱਗੇ ਨੇ, ਉਹ ਤੋਂ ਪੰਜਾਬ ਨੂੰ ਰਾਹਤ ਦਿਵਾਉਣੀ ਆ, ਤਾਂ ਇੱਕੋ ਇੱਕ ਰਾਹ ਕਿ ਪੰਜਾਬ ਦੀ ਇੱਕ ਸ਼ਕਤੀਸ਼ਾਲੀ ਧਿਰ ਪੰਜਾਬ ਨੂੰ ਬਚਾਉਣ ਵਾਲੀ ਕਾਇਮ ਹੋਵੇ।
ਮਨਪ੍ਰੀਤ ਇਆਲੀ ਹੋਰੀ ਕਹਿੰਦੇ ਨੇ ਕਿ ਜਿਹੜੀ ਹੁਣ ਦੀ ਲੀਡਰਸ਼ਿਪ ਹੈਗੀ ਹੈ ਸ਼੍ਰੋਮਣੀ ਅਕਾਲੀ ਦਲ ਦੀ, ਉਹਦੇ 'ਚ ਤਿਆਗ ਦੀ ਭਾਵਨਾ ਨਹੀਂ ਹੈਗੀ ਔਰ ਪੰਜਾਬ ਨੂੰ ਪੰਥਕ ਪਾਰਟੀ ਦੀ ਤਾਂ ਲੋੜ ਹੈ ਪਰ ਤਿਆਗ ਵਾਲੀ ਲੀਡਰਸ਼ਿਪ ਦੀ ਵੀ ਹੈ।
ਉਧਰ ਚਲੋ ਤਿਆਗ ਤਾਂ ਜਦੋਂ ਹੁਣ ਇੱਥੇ ਤਾਂ ਕੋਈ ਅਹੁਦੇ ਨਹੀਂ ਵੰਡੇ ਜਾ ਰਹੇ, ਮੈਂ ਸਮਝਦਾ ਕਿ ਚੰਗੀ ਗੱਲ ਆ ਜੇ ਕੋਈ ਅੱਜ ਦੇ ਹਿਸਾਬ ਨਾਲ punjab ਦੀ ਅਗਵਾਈ ਕਰਨ ਦੀ ਸਮਰੱਥਾ ਹੋਵੇ ਤਾਂ punjab ਨੂੰ ਇੱਕ ਚੰਗੇ ਵਿਜ਼ਨ ਦੀ ਲੋੜ ਆ, ਇੱਕ ਨਵੀਂ ਲੀਹ 'ਤੇ ਲਿਜਾਣ ਦੀ ਲੋੜ ਆ। punjab ਅੱਜ ਲਾਵਾਰਸ ਹੋਇਆ ਪਿਆ, punjab ਅੱਜ ਉਜੜਿਆ ਹੋਇਆ ਨਜ਼ਰ ਆ ਰਿਹਾ, punjab ਦਾ ਕੋਈ ਸੰਭਾਲਣ ਵਾਲਾ ਨਜ਼ਰ ਨਹੀਂ ਆ ਰਿਹਾ। punjab ਨੂੰ ਸੰਭਾਲਣ ਲਈ ਸਾਨੂੰ ਸਾਰਿਆਂ ਨੂੰ ਸਿਰ ਜੋੜ ਕੇ ਤੁਰਨ ਦੀ ਲੋੜ ਆ।
ਠੀਕ ਹੈ।
DainikSavera TV ਦੇਖ ਰਹੇ ਹੋ ਤੁਸੀਂ, ਤਾਂ ਖਬਰ Prem Singh Chandumajra ਦੇ ਨਾਲ ਜੁੜੀ ਹੋਈ ਸਾਹਮਣੇ ਆ ਰਹੀ ਹੈ। ਦਰਅਸਲ Prem Singh Chandumajra ਦੇ ਵੱਲੋਂ ਇੱਕ ਵੱਡਾ ਬਿਆਨ ਦੇ ਦਿੱਤਾ ਗਿਆ ਹੈ। ਸ਼੍ਰੋਮਣੀ ਅਕਾਲੀ ਦਲ ਦੇ ਏਕੇ ਨੂੰ ਲੈ ਕੇ Prem Singh Chandumajra ਨੇ ਵੱਡਾ ਬਿਆਨ ਦਿੱਤਾ ਹੈ ਕਿ ਜੇਕਰ ਉਹ ਨੰਗੇ ਪੈਰੀ ਆਉਣਗੇ ਤਾਂ ਅਸੀਂ ਜੱਫੀ ਪਾਵਾਂਗੇ। ਇਸ ਦੇ ਨਾਲ ਹੀ ਇਹ ਵੀ ਜ਼ਿਕਰ Prem Singh Chandumajra ਨੇ ਕੀਤਾ ਹੈ ਕਿ ਅਜੇ ਤਾਂ ਹਵਾ ਹਵਾਈ ਹੀ ਗੱਲਾਂ ਨੇ। ਤਾਂ ਦੱਸ ਦਈਏ ਕਿ ਵਿਕਰਮ ਸਿੰਘ ਮਜੀਠੀਆ ਦੇ ਵੱਲੋਂ ਇਹ ਬਿਆਨ ਦਿੱਤਾ ਗਿਆ ਸੀ ਕਿ ਉਹ ਨੰਗੇ ਪੈਰੀ ਉਹਨਾਂ ਆਗੂਆਂ ਨੂੰ ਮਨਾਉਣ ਦੇ ਲਈ ਜਾਣਗੇ ਜਿਹੜੇ ਨਾਰਾਜ਼ ਚੱਲ ਰਹੇ ਨੇ, ਜਿਸ ਤੋਂ ਬਾਅਦ ਹੁਣ Prem Singh Chandumajra ਨੇ ਇਹ ਜਵਾਬ ਦਿੱਤਾ ਹੈ ਵਿਕਰਮ ਸਿੰਘ ਮਜੀਠੀਆ ਨੂੰ ਕਿ ਜੇਕਰ ਉਹ ਨੰਗੇ ਪੈਰੀ ਆਉਣਗੇ ਤਾਂ ਅਸੀਂ ਵੀ ਜੱਫੀ ਪਾਵਾਂਗੇ। ਤਾਂ ਵੱਡਾ ਬਿਆਨ ਹੈ Prem Singh Chandumajra ਦਾ ਸ਼੍ਰੋਮਣੀ ਅਕਾਲੀ ਦਲ ਦੇ ਏਕੇ ਨੂੰ ਲੈ ਕੇ। ਕੀ ਕੁਝ ਕਹਿ ਰਹੇ ਨੇ ਉਹ ਵੀ ਤੁਹਾਨੂੰ ਸੁਣਾਉਂਦੇ ਹਾਂ।
ਅੱਜ ਬੜਾ ਅਫਸੋਸ ਆ ਕਿ ਦੇਸ਼ ਪ੍ਰਤਾਪ ਸਿੰਘ ਕੈਰੋਂ ਜੋ ਸਾਬਕਾ ਵਜ਼ੀਰ ਨੇ, ਉਹਨਾਂ ਦੇ ਸਤਿਕਾਰਯੋਗ ਮਾਤਾ ਜੀ ਚੜ੍ਹਾਈ ਕਰ ਗਏ, ਉਹਨਾਂ ਨੂੰ ਸਤਿਕਾਰ ਦੇਣ ਲਈ ਅਸੀਂ ਸਾਰੇ ਗੁਰਦੁਆਰਾ ਅੰਬ ਸਾਹਿਬ ਆਏ ਹਾਂ। ਔਰ ਕੈਰੋਂ ਪਰਿਵਾਰ ਦਾ punjab ਦੀ ਰਾਜਨੀਤੀ ਵਿੱਚ, ਦੇਸ਼ ਦੀ ਰਾਜਨੀਤੀ ਵਿੱਚ ਬੜਾ ਅਹਿਮ ਰੋਲ ਆ। ਸਵਰਗੀ ਸਾਹਿਬ ਪ੍ਰਤਾਪ ਸਿੰਘ ਕੈਰੋਂ ਜੋ ਦੇਸ਼ ਪ੍ਰਤਾਪ ਸਿੰਘ ਜੀ ਦੇ ਦਾਦਾ ਜੀ ਸੀ, punjab ਦੇ ਮੁੱਖ ਮੰਤਰੀ ਰਹੇ ਔਰ punjab ਨੂੰ ਇੱਕ ਨਵੀਂ ਸੇਧ ਦੇ ਕੇ ਗਏ। punjab ਜਿਹੜਾ ਅੱਜ ਭਾਵੇਂ ਕਈ ਹਿੱਸਿਆਂ 'ਚ ਵੰਡਿਆ ਗਿਆ ਉਸ ਸਮੇਂ ਦੇ punjab ਨਾਲੋਂ, ਪਰ punjab ਦੇ ਵਿੱਚ ਜੋ ਵਿਕਾਸ ਦਾ ਦੌਰ ਸ਼ੁਰੂ ਹੋਇਆ ਉਹਨਾਂ ਦੇ ਸਮੇਂ, ਉਹ ਅੱਜ ਵੀ ਯਾਦ ਆ। ਅਤੇ ਸਾਡੇ ਪ੍ਰਤਾਪ ਸਿੰਘ ਕੈਰੋਂ ਹੋਰਾਂ ਨੇ, ਉਹ ਤੋਂ ਪਹਿਲਾਂ ਇਹਨਾਂ ਦੇ ਸਤਿਕਾਰਯੋਗ ਪਿਤਾ ਸਵਰਗੀ ਸਰਦਾਰ ਸੁਰਿੰਦਰ ਸਿੰਘ ਹੋਰਾਂ ਨੇ ਉਸ ਵਿਰਾਸਤ ਨੂੰ ਕਾਇਮ ਰੱਖਿਆ ਔਰ ਅੱਜ ਉਹਨਾਂ ਦੇ ਸਤਿਕਾਰਯੋਗ ਮਾਤਾ ਜੀ ਨਹੀਂ ਰਹੇ, ਪਰ ਸਾਡੇ ਮਨਾਂ ਵਿੱਚ ਉਹਨਾਂ ਦੇ ਬੜਾ ਸਤਿਕਾਰ ਆ।
ਮਜੀਠੀਆ ਸਾਹਿਬ ਦੀ ਅਪੀਲ ਸੀ ਜੀ, ਕਿਵੇਂ ਦੇਖਦੇ ਹੋ ਉਹਨਾਂ ਨੂੰ? ਉਹਨਾਂ ਨੇ ਕਿਹਾ ਮੈਂ ਨੰਗੇ ਪੈਰੀ ਚੱਲ ਕੇ ਜਾਵਾਂਗਾ, ਮੀਟਿੰਗ ਕਰਾਂਗਾ, ਗੱਲ ਆਪਾਂ ਇੱਕ ਹੋਣ ਦੀ ਗੱਲ ਕਹੀ।
ਉਹ ਨੰਗੇ ਪੈਰ ਆਉਣਗੇ, ਅਸੀਂ ਜੱਫੀ ਪਾਵਾਂਗੇ, ਕਿਉਂਕਿ ਏਕਤਾ ਦੇ ਤਾਂ ਸਾਰੇ ਹਾਮੀ ਆ, ਏਕਤਾ ਤਾਂ ਚੰਗੀ ਓ ਆ। ਜਿਵੇਂ ਏਕਤਾ ਦਾ ਤਾਂ ਕੋਈ ਵਿਰੋਧ ਨਹੀਂ ਕਰ ਸਕਦਾ, ਜਿਹੜਾ ਏਕਤਾ ਦਾ ਵਿਰੋਧ ਕਰਦਾ ਹੁਣ ਤਾਂ ਲੋਕ ਪੰਜਾਬੀ 'ਚ ਕਹਿੰਦੇ ਨੇ ਦੋ ਸਿਰ ਜੁੜਦਿਆਂ ਦੇ ਕੋਈ ਚੰਦਰਾ ਮਾਰਦਾ ਭੰਨ।
ਮੀਟਿੰਗ ਕਰੋਗੇ, ਬੈਠੋਗੇ ਉਹਨਾਂ ਨਾਲ?
ਮਤਲਬ ਫਿਰ ਤੁਹਾਡੇ ਵੱਲੋਂ ਵੀ ਇੱਕ ਕਦਮ ਚੱਕਿਆ ਜਾਊਗਾ, ਅੱਗੇ ਵਧੋਗੇ ਜੇ ਉਹ ਇੱਕ ਕਦਮ ਪੁੱਟਦੇ ਤਾਂ?
ਦੇਖੋ, ਜਿੱਥੇ ਤੱਕ ਤਾਂ ਅਜੇ ਤਾਂ ਹਵਾ 'ਚ ਹੀ ਤੀਰ ਨੇ, ਅਜੇ ਤਾਂ ਕੋਈ ਉਸ ਕਿਸਮ ਦੀ ਮੈਂ ਸਮਝਦਾ ਫਾਰਮਲ ਤੌਰ 'ਤੇ ਨਾ ਉਹਨਾਂ ਦੀ ਨਾ ਸਾਡੀ ਆਪਸ ਵਿੱਚ ਕੋਈ ਗੱਲਬਾਤ ਨਹੀਂ ਹੋਈ, ਪਰ punjab ਦੀ ਤਰੱਕੀ ਲਈ, punjab ਦੇ ਵਿਕਾਸ ਲਈ ਜਾਂ ਖਿਲਰੀ ਹੋਈ ਅਕਾਲੀ ਸ਼ਕਤੀ ਦੀ ਜ਼ਰੂਰਤ ਲੋਕ ਮਹਿਸੂਸ ਕਰਦੇ ਨੇ।
ਤੇ ਜਿਹੜਾ 2 ਦਸੰਬਰ 2024 ਦਾ ਹੁਕਮਨਾਮਾ, ਉਹ ਇਸ ਭਾਵਨਾ ਵਿੱਚੋਂ ਹੀ ਸੀ, ਇਸ ਸੋਚ ਵਿੱਚੋਂ ਹੀ ਸੀ। ਔਰ ਮੈਂ ਸਮਝਦਾ ਕਿ ਉਹਦੇ ਤੇ ਜੇ ਵਿਵਾਦ ਕਿੰਤੂ ਕਿਤੇ ਹੋਏ ਤਾਂ ਉਹਨਾਂ ਨੂੰ ਸੌਰਟ ਆਊਟ ਕਰਕੇ ਮਤਲਬ ਹੱਲ ਲੱਭੇ ਜਾ ਸਕਦੇ ਆ ਆਪਸੀ ਸਹਿਮਤੀ ਰਾਹੀਂ। ਪਰ ਕੁੱਲ ਮਿਲਾ ਕੇ ਜੇ punjab ਨੂੰ ਬਚਾਉਣਾ, punjab ਦੀ ਬਰਬਾਦੀ, ਤਬਾਹੀ ਜਾਂ ਲੁੱਟ ਜਿਹੜੀ ਦਿੱਲੀ ਵਾਲੇ ਕਰਨ ਲੱਗੇ ਨੇ, ਉਹ ਤੋਂ punjab ਨੂੰ ਰਾਹਤ ਦਿਵਾਉਣੀ ਆ, ਤਾਂ ਇੱਕੋ ਇੱਕ ਰਾਹ ਕਿ punjab ਦੀ ਇੱਕ ਸ਼ਕਤੀਸ਼ਾਲੀ ਧਿਰ punjab ਨੂੰ ਬਚਾਉਣ ਵਾਲੀ ਕਾਇਮ ਹੋਵੇ।
ਮਨਪ੍ਰੀਤ ਇਆਲੀ ਹੋਰੀ ਕਹਿੰਦੇ ਨੇ ਕਿ ਜਿਹੜੀ ਹੁਣ ਦੀ ਲੀਡਰਸ਼ਿਪ ਹੈਗੀ ਹੈ ਸ਼੍ਰੋਮਣੀ ਅਕਾਲੀ ਦਲ ਦੀ, ਉਹਦੇ 'ਚ ਤਿਆਗ ਦੀ ਭਾਵਨਾ ਨਹੀਂ ਹੈਗੀ ਔਰ punjab ਨੂੰ ਪੰਥਕ ਪਾਰਟੀ ਦੀ ਤਾਂ ਲੋੜ ਹੈ, ਪਰ ਤਿਆਗ ਵਾਲੀ ਲੀਡਰਸ਼ਿਪ ਦੀ ਵੀ ਹੈ।
ਉਧਰ ਚਲੋ ਤਿਆਗ ਤਾਂ ਜਦੋਂ ਹੁਣ ਇੱਥੇ ਤਾਂ ਕੋਈ ਅਹੁਦੇ ਨਹੀਂ ਵੰਡੇ ਜਾ ਰਹੇ, ਮੈਂ ਸਮਝਦਾ ਕਿ ਚੰਗੀ ਗੱਲ ਆ ਜੇ ਕੋਈ ਅੱਜ ਦੇ ਹਿਸਾਬ ਨਾਲ punjab ਦੀ ਅਗਵਾਈ ਕਰਨ ਦੀ ਸਮਰੱਥਾ ਹੋਵੇ ਤਾਂ punjab ਨੂੰ ਇੱਕ ਚੰਗੇ ਵਿਜ਼ਨ ਦੀ ਲੋੜ ਆ, ਇੱਕ ਨਵੀਂ ਲੀਹ 'ਤੇ ਲਿਜਾਣ ਦੀ ਲੋੜ ਆ। punjab ਅੱਜ ਲਾਵਾਰਸ ਹੋਇਆ ਪਿਆ, punjab ਅੱਜ ਉਜੜਿਆ ਹੋਇਆ ਨਜ਼ਰ ਆ ਰਿਹਾ, punjab ਦਾ ਕੋਈ ਸੰਭਾਲਣ ਵਾਲਾ ਨਜ਼ਰ ਨਹੀਂ ਆ ਰਿਹਾ। punjab ਨੂੰ ਸੰਭਾਲਣ ਲਈ ਸਾਨੂੰ ਸਾਰਿਆਂ ਨੂੰ ਸਿਰ ਜੋੜ ਕੇ ਤੁਰਨ ਦੀ ਲੋੜ ਆ।
ਠੀਕ ਹੈ।
DainikSavera TV ਦੇਖ ਰਹੇ ਹੋ ਤੁਸੀਂ, ਤਾਂ ਖਬਰ Prem Singh Chandumajra ਦੇ ਨਾਲ ਜੁੜੀ ਹੋਈ ਸਾਹਮਣੇ ਆ ਰਹੀ ਹੈ। ਦਰਅਸਲ Prem Singh Chandumajra ਦੇ ਵੱਲੋਂ ਇੱਕ ਵੱਡਾ ਬਿਆਨ ਦੇ ਦਿੱਤਾ ਗਿਆ ਹੈ। ਸ਼੍ਰੋਮਣੀ ਅਕਾਲੀ ਦਲ ਦੇ ਏਕੇ ਨੂੰ ਲੈ ਕੇ Prem Singh Chandumajra ਨੇ ਵੱਡਾ ਬਿਆਨ ਦਿੱਤਾ ਹੈ ਕਿ ਜੇਕਰ ਉਹ ਨੰਗੇ ਪੈਰੀ ਆਉਣਗੇ ਤਾਂ ਅਸੀਂ ਜੱਫੀ ਪਾਵਾਂਗੇ। ਇਸ ਦੇ ਨਾਲ ਹੀ ਇਹ ਵੀ ਜ਼ਿਕਰ Prem Singh Chandumajra ਨੇ ਕੀਤਾ ਹੈ ਕਿ ਅਜੇ ਤਾਂ ਹਵਾ ਹਵਾਈ ਹੀ ਗੱਲਾਂ ਨੇ। ਤਾਂ ਦੱਸ ਦਈਏ ਕਿ ਵਿਕਰਮ ਸਿੰਘ ਮਜੀਠੀਆ ਦੇ ਵੱਲੋਂ ਇਹ ਬਿਆਨ ਦਿੱਤਾ ਗਿਆ ਸੀ ਕਿ ਉਹ ਨੰਗੇ ਪੈਰੀ ਉਹਨਾਂ ਆਗੂਆਂ ਨੂੰ ਮਨਾਉਣ ਦੇ ਲਈ ਜਾਣਗੇ ਜਿਹੜੇ ਨਾਰਾਜ਼ ਚੱਲ ਰਹੇ ਨੇ, ਜਿਸ ਤੋਂ ਬਾਅਦ ਹੁਣ Prem Singh Chandumajra ਨੇ ਇਹ ਜਵਾਬ ਦਿੱਤਾ ਹੈ ਵਿਕਰਮ ਸਿੰਘ ਮਜੀਠੀਆ ਨੂੰ ਕਿ ਜੇਕਰ ਉਹ ਨੰਗੇ ਪੈਰੀ ਆਉਣਗੇ ਤਾਂ ਅਸੀਂ ਵੀ ਜੱਫੀ ਪਾਵਾਂਗੇ। ਤਾਂ ਵੱਡਾ ਬਿਆਨ ਹੈ Prem Singh Chandumajra ਦਾ ਸ਼੍ਰੋਮਣੀ ਅਕਾਲੀ ਦਲ ਦੇ ਏਕੇ ਨੂੰ ਲੈ ਕੇ। ਕੀ ਕੁਝ ਕਹਿ ਰਹੇ ਨੇ ਉਹ ਵੀ ਤੁਹਾਨੂੰ ਸੁਣਾਉਂਦੇ ਹਾਂ।
ਅੱਜ ਬੜਾ ਅਫਸੋਸ ਆ ਕਿ ਦੇਸ਼ ਪ੍ਰਤਾਪ ਸਿੰਘ ਕੈਰੋਂ ਜੋ ਸਾਬਕਾ ਵਜ਼ੀਰ ਨੇ, ਉਹਨਾਂ ਦੇ ਸਤਿਕਾਰਯੋਗ ਮਾਤਾ ਜੀ ਚੜ੍ਹਾਈ ਕਰ ਗਏ। ਉਹਨਾਂ ਨੂੰ ਸਤਿਕਾਰ ਦੇਣ ਲਈ ਅਸੀਂ ਸਾਰੇ ਗੁਰਦੁਆਰਾ ਅੰਬ ਸਾਹਿਬ ਆਏ ਹਾਂ। ਔਰ ਕੈਰੋਂ ਪਰਿਵਾਰ ਦਾ punjab ਦੀ ਰਾਜਨੀਤੀ ਵਿੱਚ, ਦੇਸ਼ ਦੀ ਰਾਜਨੀਤੀ ਵਿੱਚ ਬੜਾ ਅਹਿਮ ਰੋਲ ਆ। ਸਵਰਗੀ ਸਾਹਿਬ ਪ੍ਰਤਾਪ ਸਿੰਘ ਕੈਰੋਂ ਜੋ ਦੇਸ਼ ਪ੍ਰਤਾਪ ਸਿੰਘ ਜੀ ਦੇ ਦਾਦਾ ਜੀ ਸੀ, punjab ਦੇ ਮੁੱਖ ਮੰਤਰੀ ਰਹੇ ਔਰ punjab ਨੂੰ ਇੱਕ ਨਵੀਂ ਸੇਧ ਦੇ ਕੇ ਗਏ। punjab ਜਿਹੜਾ ਅੱਜ ਭਾਵੇਂ ਕਈ ਹਿੱਸਿਆਂ 'ਚ ਵੰਡਿਆ ਗਿਆ ਉਸ ਸਮੇਂ ਦੇ punjab ਨਾਲੋਂ, ਪਰ punjab ਦੇ ਵਿੱਚ ਜੋ ਵਿਕਾਸ ਦਾ ਦੌਰ ਸ਼ੁਰੂ ਹੋਇਆ ਉਹਨਾਂ ਦੇ ਸਮੇਂ, ਉਹ ਅੱਜ ਵੀ ਯਾਦ ਆ। ਤੇ ਸਾਡੇ ਪ੍ਰਤਾਪ ਸਿੰਘ ਕੈਰੋਂ ਹੋਰਾਂ ਨੇ, ਉਹ ਤੋਂ ਪਹਿਲਾਂ ਇਹਨਾਂ ਦੇ ਸਤਿਕਾਰਯੋਗ ਪਿਤਾ ਸਵਰਗੀ ਸਰਦਾਰ ਸੁਰਿੰਦਰ ਸਿੰਘ ਹੋਰਾਂ ਨੇ ਉਸ ਵਿਰਾਸਤ ਨੂੰ ਕਾਇਮ ਰੱਖਿਆ। ਔਰ ਅੱਜ ਉਹਨਾਂ ਦੇ ਸਤਿਕਾਰਯੋਗ ਮਾਤਾ ਜੀ ਨਹੀਂ ਰਹੇ, ਪਰ ਸਾਡੇ ਮਨਾਂ ਵਿੱਚ ਉਹਨਾਂ ਲਈ ਬੜਾ ਸਤਿਕਾਰ ਆ।
ਮਜੀਠੀਆ ਸਾਹਿਬ ਦੀ ਅਪੀਲ ਸੀ ਜੀ, ਕਿਵੇਂ ਦੇਖਦੇ ਹੋ ਉਹਨਾਂ ਨੂੰ? ਉਹਨਾਂ ਨੇ ਕਿਹਾ ਮੈਂ ਨੰਗੇ ਪੈਰੀ ਚੱਲ ਕੇ ਜਾਵਾਂਗਾ, ਮੀਟਿੰਗ ਕਰਾਂਗਾ, ਗੱਲ ਆਪਾਂ ਇੱਕ ਹੋਣ ਦੀ ਗੱਲ ਕਹੀ।
ਉਹ ਨੰਗੇ ਪੈਰ ਆਉਣਗੇ, ਅਸੀਂ ਜੱਫੀ ਪਾਵਾਂਗੇ, ਕਿਉਂਕਿ ਏਕਤਾ ਦੇ ਤਾਂ ਸਾਰੇ ਹਾਮੀ ਆ, ਏਕਤਾ ਤਾਂ ਚੰਗੀ ਓ ਆ, ਜਿਵੇਂ ਏਕਤਾ ਦਾ ਤਾਂ ਕੋਈ ਵਿਰੋਧ ਨਹੀਂ ਕਰ ਸਕਦਾ। ਜਿਹੜਾ ਏਕਤਾ ਦਾ ਵਿਰੋਧ ਕਰਦਾ ਹੁਣ ਤਾਂ ਲੋਕ ਪੰਜਾਬੀ 'ਚ ਕਹਿੰਦੇ ਨੇ, ਦੋ ਸਿਰ ਜੁੜਦਿਆਂ ਦੇ ਕੋਈ ਚੰਦਰਾ ਮਾਰਦਾ ਭਾਨੀ।
ਮੀਟਿੰਗ ਕਰੋਗੇ, ਬੈਠੋਗੇ ਉਹਨਾਂ ਨਾਲ?
ਮਤਲਬ ਫਿਰ ਤੁਹਾਡੇ ਵੱਲੋਂ ਵੀ ਇੱਕ ਕਦਮ ਚੱਕਿਆ ਜਾਊਗਾ, ਅੱਗੇ ਵਧੋਗੇ ਜੇ ਉਹ ਇੱਕ ਕਦਮ ਪੁੱਟਦੇ ਤਾਂ?
ਦੇਖੋ, ਜਿੱਥੇ ਤੱਕ ਤਾਂ ਅਜੇ ਤਾਂ ਹਵਾ 'ਚ ਹੀ ਤੀਰ ਨੇ, ਅਜੇ ਤਾਂ ਕੋਈ ਉਸ ਕਿਸਮ ਦੀ ਮੈਂ ਸਮਝਦਾ ਫਾਰਮਲ ਤੌਰ 'ਤੇ ਨਾ ਉਹਨਾਂ ਦੀ ਨਾ ਸਾਡੀ ਆਪਸ ਵਿੱਚ ਕੋਈ ਗੱਲਬਾਤ ਨਹੀਂ ਹੋਈ। ਪਰ ਪੰਜਾਬ ਦੀ ਤਰੱਕੀ ਲਈ, ਪੰਜਾਬ ਦੇ ਵਿਕਾਸ ਲਈ ਜਾਂ ਖਿਲਰੀ ਹੋਈ ਅਕਾਲੀ ਸ਼ਕਤੀ ਦੀ ਜ਼ਰੂਰਤ ਲੋਕ ਮਹਿਸੂਸ ਕਰਦੇ ਨੇ। ਤੇ ਜਿਹੜਾ 2 ਦਸੰਬਰ 2024 ਦਾ ਹੁਕਮਨਾਮਾ, ਉਹ ਇਸ ਭਾਵਨਾ ਵਿੱਚੋਂ ਹੀ ਸੀ, ਇਸ ਸੋਚ ਵਿੱਚੋਂ ਹੀ ਸੀ। ਔਰ ਮੈਂ ਸਮਝਦਾ ਕਿ ਉਹਦੇ 'ਤੇ ਜੇ ਵਿਵਾਦ ਕਿੰਤੂ ਕਿਤੇ ਹੋਏ ਤਾਂ ਉਹਨਾਂ ਨੂੰ ਸੌਰਟ ਆਊਟ ਕਰਕੇ ਮਤਲਬ ਹੱਲ ਲੱਭੇ ਜਾ ਸਕਦੇ ਆ ਆਪਸੀ ਸਹਿਮਤੀ ਰਾਹੀਂ। ਪਰ ਕੁੱਲ ਮਿਲਾ ਕੇ ਜੇ ਪੰਜਾਬ ਨੂੰ ਬਚਾਉਣਾ, ਪੰਜਾਬ ਦੀ ਬਰਬਾਦੀ, ਤਬਾਹੀ ਜਾਂ ਲੁੱਟ ਜਿਹੜੀ ਦਿੱਲੀ ਵਾਲੇ ਕਰਨ ਲੱਗੇ ਨੇ, ਉਹ ਤੋਂ ਪੰਜਾਬ ਨੂੰ ਰਾਹਤ ਦਿਵਾਉਣੀ ਆ, ਤਾਂ ਇੱਕੋ ਇੱਕ ਰਾਹ ਕਿ ਪੰਜਾਬ ਦੀ ਇੱਕ ਸ਼ਕਤੀਸ਼ਾਲੀ ਧਿਰ ਪੰਜਾਬ ਨੂੰ ਬਚਾਉਣ ਵਾਲੀ ਕਾਇਮ ਹੋਵੇ।
ਮਨਪ੍ਰੀਤ ਇਆਲੀ ਹੋਰੀ ਕਹਿੰਦੇ ਨੇ ਕਿ ਜਿਹੜੀ ਹੁਣ ਦੀ ਲੀਡਰਸ਼ਿਪ ਹੈਗੀ ਹੈ ਸ਼੍ਰੋਮਣੀ ਅਕਾਲੀ ਦਲ ਦੀ, ਉਹਦੇ 'ਚ ਤਿਆਗ ਦੀ ਭਾਵਨਾ ਨਹੀਂ ਹੈਗੀ ਔਰ ਪੰਜਾਬ ਨੂੰ ਪੰਥਕ ਪਾਰਟੀ ਦੀ ਤਾਂ ਲੋੜ ਹੈ, ਪਰ ਤਿਆਗ ਵਾਲੀ ਲੀਡਰਸ਼ਿਪ ਦੀ ਵੀ ਹੈ।
ਉਧਰ ਚਲੋ ਤਿਆਗ ਤਾਂ ਜਦੋਂ ਹੁਣ ਇੱਥੇ ਤਾਂ ਕੋਈ ਅਹੁਦੇ ਨਹੀਂ ਵੰਡੇ ਜਾ ਰਹੇ, ਮੈਂ ਸਮਝਦਾ ਕਿ ਚੰਗੀ ਗੱਲ ਆ ਜੇ ਕੋਈ ਅੱਜ ਦੇ ਹਿਸਾਬ ਨਾਲ ਪੰਜਾਬ ਦੀ ਅਗਵਾਈ ਕਰਨ ਦੀ ਸਮਰੱਥਾ ਹੋਵੇ ਤਾਂ ਪੰਜਾਬ ਨੂੰ ਇੱਕ ਚੰਗੇ ਵਿਜ਼ਨ ਦੀ ਲੋੜ ਆ, ਇੱਕ ਨਵੀਂ ਲੀਹ 'ਤੇ ਲਿਜਾਣ ਦੀ ਲੋੜ ਆ। ਪੰਜਾਬ ਅੱਜ ਲਾਵਾਰਸ ਹੋਇਆ ਪਿਆ, ਪੰਜਾਬ ਅੱਜ ਉਜੜਿਆ ਹੋਇਆ ਨਜ਼ਰ ਆ ਰਿਹਾ, ਪੰਜਾਬ ਦਾ ਕੋਈ ਸੰਭਾਲਣ ਵਾਲਾ ਨਜ਼ਰ ਨਹੀਂ ਆ ਰਿਹਾ। ਪੰਜਾਬ ਨੂੰ ਸੰਭਾਲਣ ਲਈ ਸਾਨੂੰ ਸਾਰਿਆਂ ਨੂੰ ਸਿਰ ਜੋੜ ਕੇ ਤੁਰਨ ਦੀ ਲੋੜ ਆ।
ਠੀਕ ਹੈ।